ਗਰੀਬੀ ਬੜੀ ਚੰਗੀ। ਗੁਰੂ ਨਾਨਕ ਦੇ ਘਰ ਵਿੱਚ ਗਰੀਬੀ ਨੂੰ ਇੱਕ ਵੱਖਰੀ ਨਜ਼ਰ ਨਾਲ ਦੇਖਿਆ ਗਿਆ। ਦੁਨੀਆ ਵਿੱਚ ਗਰੀਬੀ ਕਮਜ਼ੋਰੀ ਦਾ ਪ੍ਰਤੀਕ ਹੈ। ਬੋਲੋ Waheguru.
Waheguru.
ਪਰ ਮੇਰੇ ਸਤਿਗੁਰੂ ਦੇ ਘਰ ਵਿੱਚ ਗਰੀਬੀ ਸ਼ਕਤੀ ਦਾ ਪ੍ਰਤੀਕ ਹੈ। ਤਾਂ ਹੀ ਮਹਾਰਾਜ ਜੀ ਕਹਿੰਦੇ, ਗਰੀਬੀ ਗਦਾ ਹਮਾਰੀ, ਗੁਰਜ ਹੈ ਗਰੀਬੀ ਦੀ ਹੱਥ ਵਿੱਚ ਫੜੀ ਹੋਈ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਛਾਰੀ। ਗਰੀਬੀ ਦੀ ਗੁਰਜ ਫੜਾ ਦਿੱਤੀ ਮਹਾਰਾਜ ਨੇ ਹੱਥ 'ਚ, ਇੱਕ ਖੰਡਾ ਫੜਾਤਾ। ਬੋਲੋ Waheguru.
Waheguru.
ਬੜਾ ਬਰੀਕ ਸ਼ਬਦ ਹੈ, ਸਮਝੋ ਜਰਾ। ਖੰਨਾ ਸਗਲ ਰੇਨ ਛਾਰੀ, ਖੰਡਾ ਫੜਾਤਾ। ਉਹ ਖੰਡਾ ਕਾਹਦਾ ਹੈ? ਸਾਰਿਆਂ ਦੀ ਚਰਨ ਧੂੜ ਬਣ ਜਾ। ਸਗਲ ਰੇਣ ਛਾਰੀ ਆਖਿਆ, ਇਹ ਨਹੀਂ ਕਿ ਕੱਲੀ ਸੰਗਤ ਦੀ ਚਰਨ ਧੂੜ ਬਣਨਾ, ਇਹੀ ਤੇ ਵੱਡੀ ਕਸਵੱਟੀ ਹੈ। ਜਾਂ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਬਣਨਾ ਹੈ। ਮਹਾਰਾਜ ਜੀ ਨੇ ਸਪਸ਼ਟ ਕਰ ਦਿੱਤਾ, ਹੋ ਹੋ ਸਭਨ ਕੀ ਰੇਣੁਕਾ ਤਉ ਆਓ ਹਮਾਰੇ ਪਾਸ।
ਆਸ।
ਇੰਨਾ ਬਰੀਕ ਕਰ ਆਪਣੇ ਆਪ ਨੂੰ, ਤੇਰਾ ਜੀਵਨ ਇੰਨਾ ਨਿਮਰਤਾ ਵਿੱਚ ਚਲਾ ਜਾਏ, ਆਪਣੇ ਆਪ ਨੂੰ ਸਭਨਾਂ ਦੀ ਚਰਨ ਧੂੜ ਸਮਝ। ਤੇ ਇੱਕ ਹੋਰ ਬੇਨਤੀ, ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ ਨਾ, ਸਾਡੇ ਥਾਲ ਵਿੱਚ ਚਾਰ ਤਰ੍ਹਾਂ ਦੀਆਂ ਸਬਜ਼ੀਆਂ ਹੋਣ, ਮਿਸ਼ਠਾਨ ਹੋਵੇ, ਆਪਾਂ ਸਾਰਾ ਕੁਝ ਛਕ ਲੈਂਦੇ ਹਾਂ। ਪਰ ਸਭ ਤੋਂ ਲਾਸਟ ਵਿੱਚ ਜਿਹੜੀ ਚੀਜ਼ ਸਾਨੂੰ ਬਹੁਤ ਹੀ ਚੰਗੀ ਲੱਗਦੀ ਹੈ ਨਾ, ਆਪਾਂ ਉਹ ਚੀਜ਼ ਸਾਰਿਆਂ ਤੋਂ ਬਾਅਦ ਛਕਦੇ ਹਾਂ। ਨੋਟ ਕਰਿਓ ਤੁਸੀਂ। ਸਿੱਖ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਕੀ ਮੰਗਦਾ? ਉਹਦੀ ਪਹਿਲੀ ਮੰਗ ਕੀ ਹੈ? ਗੁਰਾ ਇੱਕ ਦੇਹ ਬੁਝਾਈ। ਗੁਰਾ ਇੱਕ ਦੇਹ ਬੁਝਾਈ।
ਇੱਕ
ਸਾਰੇ ਜਪੋ, ਗੁਰਾ
ਇੱਕ
ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨਾ ਜਾਉ।
ਸਭ ਤੋਂ ਪਹਿਲੀ ਬੁਰਕੀ ਅਰਦਾਸ ਕਰਕੇ ਮੰਗੀ ਪਿਤਾ ਤੋਂ। ਤੇ ਰਾਤ ਨੂੰ ਜਦੋਂ ਸੌਣ ਲੱਗਿਆ ਸਭ ਤੋਂ ਆਖਰੀ ਬੁਰਕੀ ਕਿਹੜੀ?
ਆਖਰੀ ਕਿਹੜੀ? ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ, ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ,
ਕਰ ਸੰਤਨ ਕੀ ਧੂਰੇ, ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ।
ਅੰਤਰ ਜਾਮੀ ਪੁਰਖ
ਵਿਧਾਤੇ, ਅੰਤਰ ਜਾਮੀ ਪੁਰਖ ਵਿਧਾਤੇ,
ਸਰਦਾ ਮਨ ਕੀ ਪੂਰੇ,
ਸਰਦਾ ਮਨ ਕੀ ਪੂਰੇ।
ਨਾਨਕ ਦਾਸ ਇਹ ਸੁਖ ਮੰਗੈ,
ਨਾਨਕ ਦਾਸ ਇਹ ਸੁਖ ਮੰਗੈ,
ਨਾਨਕ ਦਾਸ ਇਹ ਸੁਖ ਮੰਗੈ,
ਨਾਨਕ ਦਾਸ ਇਹ ਸੁਖ ਮੰਗੈ।
ਮੋਕੋ ਕਰ ਸੰਤਨ ਕੀ ਧੂਰੇ, ਮੋਕੋ ਕਰ ਸੰਤਨ ਕੀ ਧੂਰੇ, ਸੰਤਨ ਕੀ ਧੂਰੇ, ਕਰ ਸੰਤਨ ਕੀ ਧੂਰੇ, ਮੋਕੋ
ਮੋਕੋ ਕਰ ਮੋਕੋ ਕਰ ਸੰਤਨ ਕੀ ਧੂਰੇ, ਮੋਕੋ
ਕਰ ਸੰਤਨ ਕੀ ਧੂਰੇ। ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ। ਬਰੀਕ ਹੈ ਬਚਨ, ਬੜਾ ਗੰਭੀਰ ਹੈ। ਆਪਾਂ ਤੇ ਇਹੀ ਸੁਣਦੇ ਸੀ ਕਿ ਨਾਮ 'ਚ ਸੁੱਖ ਹੈ, ਇਹੀ ਸੁਣਦੇ ਸੀ ਨਾ, ਇਸ ਕਰਕੇ ਆਪਾਂ ਨਾਮ ਹੀ ਮੰਗਿਆ ਸਿੱਧਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਵਿੱਚ ਵੀ ਸੁੱਖ ਹੈ। ਬੋਲੋ Waheguru.
Waheguru.